ਪੁਤਲੀ ਘਰ 23 ਨੰਬਰ ਫਾਟਕ ਦੇ ਨਜ਼ਦੀਕ ਸ਼ਾਮ ਨੂੰ ਕਾਫੀ ਨਜ਼ਰ ਆਉਂਦੀ ਹੈ ਟ੍ਰੈਫਿਕ, ਜਿੱਥੇ ਕਿ ਦੁਕਾਨਾਂ ਲੱਗਣ ਦੇ ਨਾਲ ਕਾਫੀ ਟ੍ਰੈਫਿਕ ਜਮ੍ਹਾਂ ਹੋਣ ਦੇ ਨਾਲ ਰਾਹਗੀਰਾਂ ਨੂੰ ਵੀ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਹਗੀਰਾਂ ਦਾ ਕਹਿਣਾ ਹੈ ਕਿ ਲੋਕਾਂ ਨੇ ਦੁਕਾਨਾਂ ਲਗਾ ਕੇ ਰੋਡ ਤੇ ਨਾਜਾਇਜ਼ ਕਬਜ਼ਾ ਕੀਤਾ ਹੈ, ਜਿਹਦੇ ਕਾਰਨ ਉਹਨਾਂ ਨੂੰ ਜਾਣ ਆਉਣ ਦੇ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਸਾਰੇ ਇਲਾਕਿਆਂ ਦੇ ਵਿੱਚ ਟ੍ਰੈਫਿਕ ਰੂਲ ਰੈਗੂਲੇਸ਼ਨ ਨੂੰ ਲੈ ਕੇ ਧਿਆਨ ਦਿੱਤਾ ਗਿਆ ਹੈ ਤੇ ਇਸ ਇਲਾਕੇ ਵੱਲ ਵੀ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੈਫਿਕ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ।
ਦੇਖ ਸਕਦੇ ਜੀ ਕਿਸ ਤਰੀਕੇ ਦੇ ਨਾਲ ਜਿਹੜੀਆਂ ਰੇਹੜੀਆਂ ਇੱਥੇ ਜਗ੍ਹਾ ਜਗ੍ਹਾ ਲੱਗੀਆਂ, ਕੋਈ ਆਈਸਕ੍ਰੀਮ ਦੀ ਰੇਹੜੀ ਹੈ, ਕੋਈ ਬਿਲਕੁਲ ਸੜਕ ਤੇ ਜਗ੍ਹਾ ਨਹੀਂ ਬਚਦੀ, ਦੋਨੇ ਪਾਸੇ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਤੇ ਲੋਕਾਂ ਨੂੰ, ਬੱਚਿਆਂ ਨੂੰ ਕਿੰਨੀ ਤਕਲੀਫ ਹੁੰਦੀ ਹੈ ਇੱਥੇ ਆਉਣ 'ਚ। ਤੁਸੀਂ ਦੇਖ ਸਕਦੇ ਜੇ, ਜਦੋਂ ਫਾਟਕ ਖੁੱਲਦਾ ਹੈ ਤਾਂ ਲੋਕਾਂ ਕੋਲੋਂ ਨਿਕਲਿਆ ਵੀ ਨਹੀਂ ਜਾਂਦਾ ਤੇ ਜੇ ਕਿਸੇ ਨੂੰ ਪੁੱਛੀਏ ਆਪਾਂ ਤਾਂ ਕੋਈ ਦੱਸ ਕੇ ਰਾਜੀ ਨਹੀਂ ਆ। ਚੱਪਲਾਂ ਵਾਲੇ ਨੂੰ ਪੁੱਛਿਆ ਸੀ ਤਾਂ ਉਸਨੇ ਕੋਈ ਵੀ ਜਵਾਬ ਨਹੀਂ ਦਿੱਤਾ। ਤਾਂ ਤੁਸੀਂ ਦੇਖ ਸਕਦੇ ਜੇ ਕਮ ਤੋਂ ਕਮ, ਘੱਟ ਤੋਂ ਘੱਟ ਉਸਨੇ 10 ਫੁੱਟ ਤੋਂ 15 ਫੁੱਟ ਜਗ੍ਹਾ ਜਿਹੜੀ ਆ ਰੋਕ ਕੇ ਰੱਖੀ ਹੋਈ ਆ, ਪਰ ਦੱਸ ਨਹੀਂ ਰਿਹਾ। ਤੁਸੀਂ ਦੇਖ ਸਕਦੇ ਚਾਰੇ ਪਾਸੇ ਰੇਹੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਜਿਹੜਾ ਦੇਖੋ ਚੱਪਲਾਂ ਵਾਲਾ ਜਿਹੜਾ ਤੁਸੀਂ ਦੇਖ ਸਕਦੇ ਜੇ, ਇਹ ਹੋਰ ਵੀ ਤੁਸੀਂ ਦੇਖ ਸਕਦੇ ਫਾਟਕ ਦੇ ਆਲੇ ਦੁਆਲੇ ਸਾਰੇ ਕਿਤੇ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਲੋਕਾਂ ਨੂੰ ਆਉਣ ਜਾਣ ਵਿੱਚ ਬਹੁਤ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਹੋਰ ਵੀ, ਨਹੀਂ, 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 ਤੁਸੀਂ ਮੇਰੀ ਗੱਲ ਤਾਂ ਸੁਣੋ। ਅੱਜ ਮੈਂ ਅੱਡਾ ਲਾਇਆ ਹੈਗਾ, ਤੁਸੀਂ ਇਹ ਸ਼ਾਮ ਨੂੰ ਲਾਉਂਦੇ ਜੇ, ਕਦੋਂ ਲਾਉਂਦੇ ਜੇ? ਨਹੀਂ, ਥੋੜ੍ਹਾ ਜਿਹਾ ਦੱਸੋ ਤਾਂ ਸਹੀ। ਇਹ ਜਿਹੜਾ ਅੱਡਾ ਲਾਇਆ, ਕਾਰਪੋਰੇਸ਼ਨ ਦੀ ਪਰਚੀ ਪੁਰਚੀ ਲਿੱਤੀ ਤੁਸੀਂ ਕੋਈ ਪਰਚੀ? ਹਾਂਜੀ, ਪਰਚੀ ਲਿੱਤੀ ਹੋਈ ਹੈ ਜੀ?
100 ਰੁਪਏ।
ਆਹ ਦੇਖੋ ਜੀ, ਇੱਥੇ ਅੱਡਾ ਲੱਗਿਆ ਹੋਇਆ ਹੈਗਾ, ਕਾਰਪੋਰੇਸ਼ਨ ਦੀ ਜਗ੍ਹਾ ਆ ਤੇ ਕਿੰਨਾ ਅੱਡਾ ਮੱਲਿਆ ਹੋਇਆ, ਕਿੰਨੀ ਜਗ੍ਹਾ ਮੱਲੀ ਹੋਈ ਹੈ। ਤੇ ਸੜਕ ਫਾਟਕ ਤੇ ਜਦੋਂ ਫਾਟਕ ਬੰਦ ਹੁੰਦਾ ਹੈ, ਪੂਰੀ ਤਰ੍ਹਾਂ ਜਾਮ ਲੱਗ ਜਾਂਦਾ ਹੈ। ਤੁਸੀਂ ਦੇਖੋ, ਜਦੋਂ ਜਾਮ ਲੱਗ ਜਾਂਦਾ ਤਾਂ ਲੋਕਾਂ ਨੂੰ ਨਿਕਲਣ ਵਾਸਤੇ ਵੀ ਰਾਹ ਨਹੀਂ ਹੁੰਦਾ ਇੱਥੇ। ਤੇ ਚਾਰੇ ਪਾਸੇ ਤੁਸੀਂ ਦੇਖੋ ਰੇਹੜੀਆਂ ਲੱਗੀਆਂ ਹੋਈਆਂ, ਸੜਕ ਦੇ ਉੱਤੇ ਰੇਹੜੀਆਂ ਲੱਗੀਆਂ ਹੋਈਆਂ। ਸੜਕ ਤੇ ਰੇਹੜੀਆਂ ਲਾ ਕੇ ਇਹ ਲੋਕ ਜਿਹੜਾ ਜਦੋਂ ਫਾਟਕ ਖੁੱਲ੍ਹਦਾ ਹੈ ਤਾਂ ਲੋਕਾਂ ਨੂੰ ਬੁਰੀ ਤਰ੍ਹਾਂ ਜਿਹੜਾ ਜਾਮ ਦਾ ਸਾਹਮਣਾ ਕਰਨਾ ਪੈਂਦਾ ਹੈ। ਸਕੂਲੀ ਬੱਚੇ ਵੀ ਜਿਹੜੇ ਆ ਵੀ ਇੱਥੇ ਬਾਜ਼ਾਰ ਵਿੱਚ ਫਸ ਜਾਂਦੇ ਨੇ ਇੰਨੀ ਗਰਮੀ ਵਿੱਚ ਤੇ ਘੰਟਾ ਘੰਟਾ ਇੱਥੋਂ ਨਿਕਲਿਆ ਨਹੀਂ ਜਾਂਦਾ। ਤੁਸੀਂ ਦੇਖ ਸਕਦੇ ਜੇ ਕਿਸ ਤਰੀਕੇ ਨਾਲ ਸੜਕ ਤੇ ਜਿਹੜੀਆਂ ਲੱਗੀਆਂ ਹੋਈਆਂ ਨੇ ਰੇਹੜੀਆਂ।